ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਕਰ ਲਿਆ ਸੁਬਾਹ ਦੇ ਕੰਮ ਜੀ, ਸਾਰੇ ਨਿਬੇੜ ਲਿਆ, ਸਿਰਫ ਕੱਪੜੇ ਧੋਣ ਵਾਲੇ ਬਾਕੀ, ਉਹ ਵੀ ਠੰਡ ਕਰਕੇ ਮੈਂ ਉੱਥੇ ਤਾਂ ਨਹੀਂ ਧੋਣ ਲੱਗੀ। ਹੁਣ ਆਪਾਂ ਧਰਨ ਲੱਗੇ ਹਾਂ ਅੱਜ ਪਹਿਲੇ ਦਿਨ ਕਾੜ੍ਹਨੀ 'ਚ ਦੁੱਧ, ਯਾਨੀ ਕਿ ਹਾਰੇ 'ਚ ਦੁੱਧ ਧਰਾਂਗੇ ਆਪਾਂ, ਕਿਉਂਕਿ ਨਿੱਤ ਇਹਨਾਂ ਦੀ ਡਿਮਾਂਡ ਰਹਿੰਦੀ ਹੈ ਸ਼ਾਮ ਨੂੰ ਮੈਂ ਦੁੱਧ ਕਾੜ੍ਹਨੀ ਦਾ ਪੀਣਾ। ਮੈਂ ਬਸ ਆਈਂ ਟਾਈਮ ਨਹੀਂ ਲੱਗਦਾ ਗਾ ਅਤੇ ਕਾਫੀ ਟਾਈਮ ਬਾਅਦ ਧਰਨ ਲੱਗੇ ਹਾਂ, ਕੋਈ ਚਾਰਾਂ ਪੰਜਾਂ ਸਾਲਾਂ ਬਾਅਦ। ਕਰੋਨਾ ਤੋਂ ਪਹਿਲਾਂ ਦਾ ਧਰਿਆ ਵਾ ਦੁੱਧ, ਉਦੋਂ ਬਾਅਦ 'ਚ ਹਟ ਗਏ ਸੀਗੇ। ਅਤੇ ਹੁਣ ਅੱਜ ਆਪਾਂ ਕਾੜ੍ਹਨੀ 'ਚ ਦੁੱਧ ਧਰਦੇ ਹਾਂ ਅਤੇ ਤੁਹਾਨੂੰ ਦਿਖਾਉਣੇ ਆ ਤੁਹਾਨੂੰ ਨਵੀਂ ਕਾੜ੍ਹਨੀ ਆ। ਆਹ ਦੇਖੋ ਜੀ, ਆਪਣੀ ਨਵੀਂ ਕਾੜ੍ਹਨੀ ਆ ਅਤੇ ਇਹ ਹੈਗੀ ਆ, ਇਹ ਪਈ ਪਈ ਦਾ ਹੀ ਆਏ ਆ, ਇਹਦੇ ਕਿਨਾਰਾ ਲੱਥ ਗਿਆ ਇਹਦਾ ਅਤੇ ਆਈਂ ਮੇਰਾ ਉਹਦਾ ਦੁੱਧ ਉਹਦੀ ਦਾਲ ਵਾਲੇ ਕਾੜ੍ਹਨੀ ਦਾ ਲੱਥਾ ਵਾ, ਦਾਲ ਵਾਲੀ ਦਾ, ਦਾਲ ਵਾਲੇ ਕੁੱਜੇ ਦਾ ਲੱਥ ਗਿਆ ਸੀਗਾ। ਅਤੇ ਪਰ ਮੈਂ ਵਹਿਮ ਨਹੀਂ ਕਰਦੀ, ਕਹਿ ਦਿੰਦੇ ਮਾੜਾ ਹੁੰਦਾ, ਕੁਛ ਨਹੀਂ ਹੁੰਦਾ ਜੀ। ਜੇ ਇਨਸਾਨ ਨੂੰ ਕੁਛ ਹੋ ਜੇ ਹੈ ਨਾ, ਆਪਾਂ ਕਿਹੜਾ ਉਹਨੂੰ ਘਰੋਂ ਛੱਡ ਦਿੰਦੇ ਜਾਂ ਉਹਦੇ ਇਲਾਜ ਨਹੀਂ ਕਰਾਉਂਦੇ ਗੇ। ਇਹ ਤਾਂ ਵਹਿਮ ਭਰਮ ਹੁੰਦੇ ਆ, ਵਹਿਮ ਭਰਮ ਨਾ ਕਰਿਆ ਕਰੋ ਜੀ, ਰੱਬ ਦਾ ਨਾਮ ਲਿਆ ਕਰੋ, ਠੀਕ ਹੈ ਜੀ। ਅਤੇ ਆਪਣਾ ਹੈਗਾ ਦੋ ਕਿੱਲੋ ਦੁੱਧ ਅਤੇ ਆਪਾਂ ਇਹ ਧਰਨ ਲੱਗੇ ਹਾਂ ਇਹਦੇ ਵਿੱਚ। ਦੋ ਕਿੱਲੋ ਰੱਖਿਆ ਸੀ, ਝੱਗ ਬਹਿ ਗਈ ਥੱਲੇ ਅਤੇ ਥੋੜ੍ਹਾ ਰਹਿ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਹਾਂ। ਇੱਕ ਹੱਥ 'ਚ ਮੇਰੇ ਕੈਮਰਾ ਅਤੇ ਇੱਕ ਹੱਥ 'ਚ ਉਹ ਆ। ਬਹੁਤ ਸਾਰੀਆਂ ਮੈਨੂੰ ਭੈਣਾਂ ਪੁੱਛਦੀਆਂ ਤੁਸੀਂ ਕਿਵੇਂ ਵੀਡੀਓ ਬਣਾ ਲੈਂਦੇ ਆ ਜੀ, ਐਂ ਵੀਡੀਓ ਬਣਾਉਣੀ ਪੈਂਦੀ ਆ, ਕੀ ਕਰੀਏ, ਬਣਾ ਲਈਦੀ ਆ ਫਿਰ ਜਦੋਂ ਨਹੀਂ ਕੋਈ ਹੈ ਨਾ ਹੈਗਾ ਹੋਰ ਕੈਮਰਾਮੈਨ, ਆਪਦਾ ਸ਼ੌਂਕ ਪੂਰਾ ਕਰ ਲਈਦਾ। ਲਓ ਜੀ, ਆਪਾਂ ਦੁੱਧ ਪਾ ਪਾਤਾ ਵਿੱਚ ਕਾੜ੍ਹਨੀ ਦੇ ਅਤੇ ਪਤਾ ਨਹੀਂ ਇਹ ਕਿਹਨੂੰ ਕਹਿ ਦਿੰਦੇ ਆ, ਸਾਗ ਵਾਲੀ ਆ ਇਹ ਵੀ, ਇਹ ਪੱਕੀ ਆ, ਅੱਗ 'ਤੇ ਟੁੱਟਦੀ ਨਹੀਂ, ਪਰ ਮੈਨੂੰ ਤਾਂ ਡਰ ਲੱਗਦਾ ਜੀ ਅੱਗ 'ਤੇ ਧਰਦੀ ਨੂੰ, ਭਾਵੇਂ ਥੱਲੇ ਦੇ ਮਿੱਟੀ ਦਾ ਲੇਪ ਵੀ ਲਾ ਦੇਵੇ, ਪਰ ਮੈਨੂੰ ਐਂ ਹੁੰਦਾ ਵੀ ਮਿੱਟੀ ਦਾ ਭਾਂਡਾ ਮਿੱਟੀ 'ਤੇ ਅੱਗ 'ਤੇ ਟੁੱਟ ਸਕਦਾ, ਕਿਉਂਕਿ ਇੱਥੇ ਸਾਡੇ ਨਾਲ ਇੱਕ ਵਾਰ ਵੇਚਣ ਆਏ ਮਿੱਟੀ ਦੇ ਭਾਂਡੇ, ਕਹਿੰਦੇ ਤਵਾ ਲੈ ਲਓ, ਤਵਾ ਅਸੀਂ ਲੈ ਲਿਆ ਮਿੱਟੀ ਦਾ ਅਤੇ ਉਹ ਜਦੋਂ ਸੇਕ 'ਤੇ ਧਰਿਆ ਅਤੇ ਉਹ ਟੁੱਟ ਗਿਆ, ਅਤੇ ਤਾਂ ਕਰਕੇ ਮੈਨੂੰ ਡਰ ਲੱਗਦਾ, ਮੈਂ ਤਾਂ ਸਾਗ ਨੂੰ ਨਹੀਂ ਲਾਈ ਇਹ, ਮੈਂ ਦੁੱਧ ਨੂੰ ਹੀ ਲਾ ਲਈ। ਇਹ ਕਾਫੀ ਟਾਈਮ ਪੁਰਾਣੀ ਹੈ ਜੀ। ਇਹ ਕਰੋਨਾ ਹੋਣ ਤੋਂ, ਜਦੋਂ ਕਰੋਨਾ ਜਿਸ ਸਾਲ ਹੋਇਆ ਸੀ ਉਸ ਸਾਲ, ਉਦੋਂ ਪਹਿਲਾਂ ਦੀ ਲਈ ਵੀ ਹੈ ਇਹ। ਅਤੇ ਇਹ ਆਈਂ ਬਸ ਸੈੱਟ ਸੈੱਟ ਨਹੀਂ ਤਾਂ ਵੈਸੇ ਕੀਤੀ, ਮੈਂ ਤਾਂ ਰੱਖੀ ਸੀ ਸਾਂਭ ਕੇ ਇਹ ਅਤੇ ਪਰ ਅੱਜ ਕੱਲ੍ਹ ਭਾਂਡਾ ਲੈਣਾ ਬਹੁਤ ਔਖਾ। ਅੱਗੇ ਜੀ ਇਹ ਹਾੜੀ ਸਾਉਣੀ ਆਉਣਾ ਹੈ ਨਾ, ਕਣਕ ਪਿੱਛੇ ਦੇ ਜਾਣਾ ਭਾਈਆਂ ਨੇ ਵੀ, ਅਤੇ ਅੱਜ ਕੱਲ੍ਹ ਨਹੀਂ ਦਿੰਦੇ ਹੈ ਨਾ, ਇਹ ਚੀਜ਼ਾਂ ਬਹੁਤ ਮਹਿੰਗੀਆਂ ਹੋਈਆਂ ਪਈਆਂ। ਹੁਣ ਇੱਥੋਂ ਮੈਂ ਹਾਰਾ ਜਦੋਂ ਲਿਆ ਉਦੋਂ ਪੁੱਛੀ, ਕਹਿੰਦਾ ਪੰਜ ਸੌ ਦੀ।
ਆਹ ਕਹਿੰਦਾ ਤੌੜੀ ਇਹ ਪੰਜ ਸੌ ਦੀ, ਅੱਗ ਤੇ ਰੱਖ ਲਓ, ਸਾਗ ਬਣਾ ਲਓ, ਕੁਛ ਬਣਾ ਲਓ, ਇਹ ਟੁੱਟਦੀ ਨਹੀਂ ਗੀ। ਤੇ ਪਰ ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਮੇਰੇ ਤਾਂ ਅੱਗੇ ਪਈ ਆ, ਮੈਂ ਕੀ ਪੈਸੇ ਲਾਉਣੇ ਆ। ਤਾਂ ਕਰਕੇ ਜੀ ਹੁਣ ਤਾਂ ਇਹ ਜਿਹੀਆਂ ਚੀਜ਼ਾਂ ਬਹੁਤ ਮਹਿੰਗੀਆਂ ਮਿਲਦੀਆਂ ਵਾ, ਅੱਗੇ ਤਾਂ ਹੀ ਮਿਲ ਮੁਲ ਜਾਂਦੀਆਂ ਸੀਗੀਆਂ। ਤੇ ਇੱਧਰ ਆਪਾਂ ਚਾਹ ਧਰੀ ਆ, ਖੇਤ ਜਾਣਾ ਇਹਨਾਂ ਨੇ, ਨਾਲੇ ਲੈ ਕੇ ਜਾਣੀ। ਮੈਨੂੰ ਲੱਗਦਾ ਪੱਤੀ ਘੱਟ ਹੈ, ਮੈਂ ਪੱਤੀ ਹੋਰ ਪਾ ਲਾਂ। ਹੁਣ ਇਹਦਾ ਉਬਲਣ ਦਾ ਵੀ ਡਰ ਆ, ਇੰਡਕਸ਼ਨ ਤੇ ਮਿੰਟ ਵਿੱਚ ਦੀ ਉਬਲ ਵੀ ਜਾਂਦੀ ਹੈ ਇਹ। ਤੇ ਇੱਧਰ ਆਪਾਂ ਸਬਜ਼ੀ ਲੈ ਲਈ ਆ, ਮੈਂ ਨਹੀਂ ਲਈ ਜਾਣੀ ਕਿ ਐਰਕੀ ਤਾਂ ਗਾਜਰਾਂ ਸੋਹਣੀਆਂ ਲੱਗਦੀਆਂ, ਅੱਗੇ ਤਾਂ ਬਾਹਲੇ ਡੰਡਲ ਜਿਹੇ ਸੀ, ਸਵਾਦ ਨਹੀਂ ਬਣੀਆਂ, ਮੈਨੂੰ ਤਾਂ ਹੋਰ ਹੀ ਲੱਗਦੀਆਂ ਵਾ। ਗਾਜਰਾਂ, ਮਟਰ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦੇਖੋ ਪਾਣੀ ਪਾਣੀ ਭਰੀਆਂ ਪਈਆਂ ਛਿੜਕ ਛਿੜਕ ਕੇ। ਆਪਾਂ ਇਹਨਾਂ ਨੂੰ ਧੋ ਕੇ ਸੁੱਕਣੀਆਂ ਪਾ ਦਾਂਗੇ ਜੀ, ਫਿਰ ਇਹਨਾਂ ਨੂੰ ਗ੍ਰਾਈਂਡ ਕਰਕੇ ਰੱਖ ਲਾਂਗੇ, ਫਿਰ ਸੌਖਾ ਹੋ ਜਾਂਦਾ। ਚਿੱਪ ਚਿੱਪ ਕਰ ਦੇਣਾ, ਗੱਟਿਆਂ ਦੇ ਵਿੱਚ ਲੱਗ ਲੱਗ ਕੇ ਹੋਈਆਂ ਹੁੰਦੀਆਂ ਨੇ। ਇਹਨਾਂ ਦਾ ਪਾਣੀ ਨਿਚੜ ਜੂ, ਫਿਰ ਆਪਾਂ ਧੁੱਪੇ ਰੱਖ ਦਾਂਗੇ ਇਹਨਾਂ ਨੂੰ ਜੀ। ਠੀਕ ਆ ਜੀ, ਤੇ ਹੁਣ ਆਪਾਂ ਚੱਲਦੇ ਆਂ ਚਾਹ ਫੜਾ ਕੇ ਬਾਹਰ ਨੂੰ। ਪਾ ਦਈਏ ਥਰਮਸ 'ਚ ਪਾਉਣੀ ਆ ਇੱਕ ਤਾਂ, ਦੂਜਾ ਪੀ ਜਾਣਗੇ ਕੁਛ ਜੀ ਤੇ ਕੁਛ ਥਰਮਸ 'ਚ ਪਾ ਦਾਂਗੇ ਆਪਾਂ ਧੋਲ ਕੇ ਇਹਨੂੰ ਥਰਮਸ ਨੂੰ ਖੋਲ ਕੇ। ਚਲੋ ਜੀ, ਚਾਹ ਉਬਲਦੀ ਤਾਂ ਆਪਾਂ ਕੁਛ ਫੜਾ ਦਈਏ, ਕੁਛ ਥਰਮਸ 'ਚ ਪਾ ਲਈਏ। ਉੱਧਰ ਵੇਟ ਕਰੀ ਜਾਂਦੀ ਸੀ ਜਿਵੇਂ ਦੀਦੀ ਨਾਲ ਬੈਠੇ। ਤੇ ਬਾਕੀ ਅੱਜ ਕੱਲ੍ਹ ਆਹ ਚੀਜ਼ਾਂ ਬਹੁਤ ਅਲੋਪ ਹੋ ਰਹੀਆਂ ਵਾ, ਤੇ ਆਪਾਂ ਧਰਿਆ ਕਰਾਂਗੇ ਹੁਣ ਹਾਰੇ 'ਚ ਦੁੱਧ। ਆਪਾਂ ਇਹ ਵਿਰਸੇ ਨੂੰ ਅਲੋਪ ਨਹੀਂ ਹੋਣ ਦਿੰਦੇ, ਆਪਾਂ ਪੇਂਡੂ ਸੱਭਿਆਚਾਰ ਆਪਦਾ ਬਣਾ ਕੇ ਰੱਖਾਂਗੇ। ਇੱਧਰ ਆਪਣੀ ਅੱਗ ਪਈ ਆ ਮੱਚ। ਅੱਗ ਆਪਾਂ ਜੀ ਵਾਧੂ ਘਾਟੂ ਲਿਫਾਫੇ ਜਿਹੜੇ ਹੁੰਦੇ, ਜਿਵੇਂ ਹੁਣ ਸਬਜ਼ੀ ਲਿਆਂਦੀ ਸੀ, ਗੰਦੇ ਭੰਦੇ ਲਿਫਾਫੇ ਹੋਏ ਸੀ, ਉਹ ਵਰਤਣ ਵਾਲੇ ਨਹੀਂ ਹੁੰਦੇ ਹਨਾ, ਜਿਹੜੇ ਵਰਤਣ ਵਾਲੇ ਹੁਣ ਉਹ ਆਪਾਂ ਰੱਖ ਲੈਂਦੇ ਹੁੰਦੇ ਆ। ਤੇ ਉਹ ਸੀ ਕੁਛ ਪੱਤੇ ਸੀ ਤੇ ਕੁਛ ਆਪਾਂ ਸੂਟ ਕੱਟਿਆ ਸੀ ਵਾਧੂ ਘਾਟੂ ਲੀਰਾਂ ਮੈਂ ਨਾਲ ਦੀ ਨਾਲ ਹੀ ਸਾੜ ਦਿੰਦੀ ਹੁੰਦੀ ਟਾਕੀਆਂ। ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਾਂਗੇ ਮੋਟੇ ਮੋਟੇ ਗੋਹੇ ਜੀ, ਕਿਉਂਕਿ ਜੇ ਆਪਾਂ ਬਰੀਕ ਰੱਖੇ ਤਾਂ ਛੇਤੀ ਮੱਗ ਜਾਣਗੇ ਤੇ ਦੁੱਧ ਨੂੰ ਉਬਾਲਾ ਛੇਤੀ ਆਊਗਾ। ਤੇ ਆਪਾਂ ਕਾੜਨਾ, ਕਾੜਨ ਦਾ ਮਤਲਬ ਹੌਲੀ ਹੌਲੀ ਕੜੇ, ਇਸ ਲਈ ਆਪਾਂ ਥੋੜ੍ਹੇ ਜਿਹੇ ਮੋਟੇ ਗੋਹੇ ਪਾਵਾਂਗੇ ਵਿੱਚ ਇਹਦੇ। ਤੇ ਗੋਹੇ ਹੈਗੇ ਆ ਸੁੱਕੇ, ਤੇ ਇਹਨਾਂ ਦੇ ਉੱਪਰ ਆਪਾਂ ਨੂੰ ਪਾਉਣਾ ਪਊਗਾ ਪਾਣੀ, ਕਿਉਂਕਿ ਪਾਥੀਆਂ ਆਪਾਂ ਹੁਣ ਨਹੀਂ ਪੱਥਦੇਗੇ, ਤੇ ਜੇ ਸਿੱਲੀ ਪਾਥੀ ਲਿਆ ਕੇ ਲਾ ਦਈਏ ਤਾਂ ਫਿਰ ਉਹ ਹੌਲੀ ਹੌਲੀ ਮੱਗਦੀ ਰਹਿੰਦੀ ਆ। ਤੇ ਇਸ ਲਈ ਆਪਾਂ ਨੂੰ ਥੋੜ੍ਹੀ ਜਿਹੀ ਅੱਗ ਇਹਨਾਂ ਦੀ ਗੋਹਿਆਂ ਦੀ ਬਣ ਲੈਣ ਦਿਓ, ਤੇ ਫਿਰ ਇਹਦੇ ਉੱਤੇ ਪਾਣੀ ਛਿੜਕ ਕੇ ਤੇ ਆਪਾਂ ਰੱਖਾਂਗੇ ਜੀ। ਆਹ ਲਿਆਂਦੀ ਪਈ ਤੌੜੀ, ਤੇ ਝੱਟ ਕੇ ਇਹਨੂੰ ਚੱਪਣ ਨਾਲ ਢਕਾਂਗੇ ਤੇ ਫਿਰ ਆਪਾਂ ਕਰਦੇ ਹਾਂ ਬਠਲੀ ਸਾਫ਼, ਕਿਉਂਕਿ ਬਠਲੀ ਜੀ ਮੈਂ ਪਾਣੀ 'ਚ ਡੁਬੋਈ ਵੀ ਆ ਮੇਰੀ ਤਿੰਨਾਂ ਚੌਹਾਂ ਦਿਨਾਂ ਦੀ। ਤੇ ਉਹ ਆ ਜਿਹੜਾ ਹੈਗੀ ਆ, ਆਹ ਆਪਣੀ ਕਾੜਨੀ ਆ ਜਿਹੜੀ, ਤੇ ਇਹ ਹੈਗੀ ਆ ਪੁਰਾਣੀ ਜੀ 'ਚ ਆਪਾਂ ਧਰਦੇ ਹੁੰਦੇ ਸੀ ਪਹਿਲਾਂ ਦੁੱਧ। ਤੇ ਇਹ ਤੋਂ ਨਾ ਹੈ ਤਾਂ ਇਹ ਵਧੀਆ ਪਈ ਆ, ਮੋਟੀ ਮੋਟੀ ਆ ਸਗਾਂ ਦੀ, ਛੇਤੀ ਨਹੀਂ ਦੁੱਧ ਇਹ 'ਚ ਉਬਾਲਾ ਆਉਂਦਾ ਗਾ। ਪਰ ਨਾ ਇਹ ਇੰਨੇ ਟਾਈਮ ਦੀ ਪਈ, ਮੇਰੇ ਮਨ ਨੂੰ ਨਫ਼ਰਤ ਜਿਹੀ ਹੋ ਗਈ ਵੀ ਸੂਗ ਜਿਹੀ ਆਈ ਮਨ ਨੂੰ ਵਿੱਚੋਂ, ਤਾਂ ਸਾਫ਼ ਕਰਕੇ ਰੱਖੀ ਸੀ, ਪਰ ਫਿਰ ਵੀ ਚਾਰਾਂ ਪੰਜਾਂ ਸਾਲਾਂ ਦੀ ਇਹ ਪਈ ਆ ਐ। ਤੇ ਮੈਂ ਕਿਹਾ ਚਲੋ ਕੁਛ ਹੋਰ ਇਹ 'ਚ ਪਸ਼ੂਆਂ ਦਾ ਦਾ ਕੁਛ ਬਣ ਬੁਣ ਜਾਊਗਾ, ਆਪਾਂ ਸਿੱਟਦੇ ਤਾਂ ਨਹੀਂ ਜੀ, ਮੋਹ ਬਹੁਤ ਔਖਾ। ਅੱਜ ਕੱਲ੍ਹ ਦੀ ਮਹਿੰਗਾਈ 'ਚ ਭਾਂਡਾ ਲੈਣਾ ਕੋਈ ਵੀ, ਭਾਵੇਂ ਪੋਣੀ ਲੈਣੀ, ਉਹ ਵੀ ਵੀਹ ਰੁਪਏ ਤੋਂ ਘੱਟ ਨਹੀਂ ਦਿੰਦੇ ਅੱਜ ਕੱਲ੍ਹ। ਅਤੇ ਇਸ ਲਈ ਆਪਾਂ ਕਰਦੇ ਹਾਂ ਹੁਣ ਬਠਲੀ ਸਾਫ਼, ਜਿੰਨਾ ਚਿਰ ਅੱਗ ਬਣਦੀ ਆ, ਮੱਘਦੀ ਆ। ਬਠਲੀ ਨੂੰ ਆਪਾਂ ਸਟੀਲ ਵੂਲ ਨਾਲ ਸਾਫ਼ ਕਰਾਂਗੇ, ਸਾਬਣ ਸੁਬਣ ਲਾ ਕੇ ਚੰਗੀ ਸਾਫ਼ ਕਰਾਂਗੇ। ਮੇਰੇ ਖੇਲ 'ਚ ਡੁਬੋਈ ਵੀ ਆ ਪਾਣੀ 'ਚ ਉਹ, ਅਤੇ ਆਪਾਂ ਉਹਨੂੰ ਕੱਢ ਲਿਆਈਏ। ਲਓ ਜੀ, ਆਹ ਆਪਣੀ ਬਠਲੀ। ਬਠਲੀ ਮੈਂ ਧੋ ਕੇ ਸਾਫ਼ ਕਰ ਲਈ ਆ, ਮੋਰੀਆਂ ਦੇ ਵਿੱਚ ਦੀ ਟੂਟੀ ਛੱਡ ਕੇ ਸਵਾਰ ਕੇ ਪ੍ਰੈਸ਼ਰ ਨਾਲ ਪਾਣੀ ਮਾਰਿਆ, ਕਿਉਂਕਿ ਜੀ ਮੇਰਾ ਮਨ ਬਹੁਤ ਸੂਕਦਾ ਵਾ। ਮੈਂ ਸਾਫ਼ ਸਫਾਈ ਵਾਲਾ ਕੰਮ ਬਾਹਲਾ ਕਰਦੀ ਹਾਂ, ਮੈਨੂੰ ਛੇਤੀ ਕੀਤੇ ਪਸੰਦ ਨਹੀਂ ਆਉਂਦਾ ਤਾਂ ਵੀ ਕਿਸੇ ਦਾ ਕੀਤਾ ਕੰਮ। ਅਤੇ ਆਪਾਂ ਫੇਰ ਇਹਨੂੰ ਦੁਬਾਰਾ ਫੇਰ ਧੋਵਾਂਗੇ, ਕਿਉਂਕਿ ਫੇਰ ਵੀ ਵਿੱਚੋਂ ਕਿਤੇ ਰਹਿ ਜਾਂਦਾ ਹੈ ਨਾ। ਕਿੰਨਾ ਦਿਨਾਂ ਦੀ ਪਾਣੀ 'ਚ ਡੁਬੋਈ ਸੀ, ਹੁਣ ਤਾਂ ਕਾਫੀ ਉਗ ਉਗਲ ਜਿਹੀ ਗਈ ਹੋਣਾ ਤੇ ਇਹਨੇ ਕਾਲੀ ਫੇਰ ਵੀ ਹੈ, ਜਦੋਂ ਧੂੰਏਂ 'ਤੇ ਐਂ ਧਰੀ ਹੁਣ ਤਾਂ ਧੂੰਆਂ ਨਿਕਲੇ ਤੋਂ ਬਾਅਦ 'ਚ ਧਰੀ ਦੀ ਇਹ। ਕਿਹਨੂੰ ਕਿਹਨੂੰ ਪਤਾ ਜੀ ਇਹਦੇ ਬਾਰੇ, ਬਠਲੀ ਬਾਰੇ ਕਿਹਨੇ ਕਿਹਨੇ ਭੈਣਾਂ ਨੇ ਮੇਰੀ ਨੇ ਵੇਖੀ ਆ, ਜਾਂ ਵੀਰਾਂ ਨੂੰ ਕਿਸੇ ਨੂੰ ਵੀ ਕਿਹਨੂੰ ਕਿਹਨੂੰ ਪਤਾ। ਅਤੇ ਇੱਕ ਹੁੰਦਾ ਚਾਪੜ, ਇਹ ਬਠਲੀ ਆ, ਇੱਕ ਚਾਪੜ ਹੁੰਦਾ ਵਾ। ਚਾਪੜ ਹੈ ਨਹੀਂ ਜੀ ਮੇਰੇ ਕੋਲ, ਮੈਂ ਪੁੱਛਿਆ ਸੀ ਉਹ ਤੋਂ, ਕਹਿੰਦਾ ਸੀ ਸੱਤ ਸੌ ਰੁਪਈਏ ਦਾ। ਮਿੱਟੀ ਦਾ ਭਾਂਡਾ ਜਿਹਦਾ ਕੋਈ ਯਕੀਨ ਨਹੀਂ ਗਾ ਵੀ ਮਾੜੀ ਜਿਹੀ ਠੋਕਰ ਲੱਗੀ ਨਾ ਟੁੱਟ ਜਾਣਾ। ਸੱਤ ਸੌ ਰੁਪਈਏ ਦਾ ਚਾਪੜ ਦੱਸੇ ਮੈਨੂੰ, ਠੀਕ ਜਿਹਾ ਸੀਗਾ। ਚਲੋ ਕੋਈ ਨਹੀਂ ਜੀ, ਆਪਾਂ ਬਠਲੀ ਨਾਲ ਢੱਕ ਲਾਂਗੇ, ਲੈਵਾਂਗੇ ਉਹ ਵੀ ਜ਼ਰੂਰ। ਅਤੇ ਇਹਨੂੰ ਫੇਰ ਧੋਨੇ ਆ। ਤੇ ਉੱਧਰ ਕਾਫੀ ਧੂੰਆਂ ਹੋ ਗਿਆ, ਹੁਣ ਆਪਾਂ ਇੱਥੇ ਪਾ ਦਈਏ ਪਾਣੀ ਅਤੇ ਆਪਾਂ ਧਰ ਦਈਏ ਆਪਦਾ ਦੁੱਧ, ਕਾੜ੍ਹਨੀ ਧਰ ਦਈਏ ਹਾਰੇ ਦੇ ਵਿੱਚ। ਠੀਕ ਆ ਜੀ, ਥੋੜ੍ਹੀ ਦੇਰ ਬਾਅਦ ਮਿਲਦੇ ਆ ਤੁਹਾਨੂੰ। ਸਵੇਰ ਤੋਂ ਹੋ ਗਈ ਆ ਸ਼ਾਮ ਜੀ, ਤੇ ਆਪਾਂ ਦੁੱਧ ਧਰਿਆ ਸੀ ਤੇ ਹੁਣ ਆਪਾਂ ਵੇਖਦੇ ਆ ਕਿੰਨਾ ਕੁ ਠੰਡਾ ਤਾਂ, ਤੇ ਤੁਹਾਨੂੰ ਵੀ ਦਿਖਾ ਦਿੰਨੇ ਆ ਕਿੰਨਾ ਕੁ ਕੜਿਆ ਇਹ। ਜੀ ਤੁਸੀਂ ਵੀ ਦੇਖੋ, ਇੱਕ ਹੱਥ 'ਚ ਮੇਰੇ ਫੋਨ ਕਰਕੇ ਮੈਨੂੰ ਪਹਿਲਾਂ ਲਾਹ ਕੇ ਰੱਖਣੀ ਪਈ ਬਠਲੀ, ਤੇ ਚੱਪਣ ਦੇ ਕੇ ਬਠਲੀ ਦੇ ਕੇ ਥੋੜ੍ਹਾ ਜਿਹਾ ਚੱਪਣ ਇਸ ਤਰ੍ਹਾਂ ਕਰਕੇ ਰੱਖਤਾ ਸੀ, ਕਿਉਂਕਿ ਹਵਾ ਪਈ ਜਾਊਗੀ ਤੇ ਮਲਾਈ ਬਣੀ ਜਾਊਗੀ, ਹਵਾ ਨਾਲ ਮਲਾਈ ਬਣਨੀ ਆ। ਠੀਕ ਆ ਜੀ, ਹੁਣ ਆਪਾਂ ਕਿਹਦਾ ਕਿਹਦਾ ਪੀਣ ਨੂੰ ਜੀ ਕਰਦਾ ਜੀ ਤੌੜੀ ਵਾਲਾ ਦੁੱਧ, ਜ਼ਰੂਰ ਦੱਸਿਓ ਕੌਣ ਕੌਣ ਪੀਂਦਾ ਰਿਹਾ ਤੇ ਕਿਹਦਾ ਕਿਹਦਾ ਜੀ ਕਰਦਾ ਪੀਣ ਨੂੰ ਅੱਜ ਕੱਲ੍ਹ। ਠੀਕ ਹੈ ਜੀ, ਹੁਣ ਆਪਾਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਤੇ ਫੇਰ ਆਪਾਂ ਬਠਲੀ ਦਿੰਨੇ ਆ ਮੁੱਧੀ ਮਾਰ, ਤੇ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਆ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤੇ ਮੇਰੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਹੋ ਸਕਦਾ ਜੇ ਵੀਡੀਓ ਵਧੀਆ ਲੱਗਦੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। Thank you for watching ਜੀ, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਜਿਨ੍ਹਾਂ ਦਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਲਿਓ ਪਲੀਜ਼। ਓਕੇ ਬਾਏ ਜੀ।